ਹੁਣ ਹੜ੍ਹਾਂ ਦੇ ਹਾਲਾਤ ਹੋਏ ਪਏ ਆ, ਤਾਂ ਬਾਈ ਕਹਿੰਦਾ ਵੀ ਇਹ ਤੂੜੀ ਆਪਾਂ ਉੱਥੇ ਦੇ ਦਾਂਗੇ, ਪਰ ਇਹਨਾਂ ਦੇ ਕੋਲੇ ਕੋਈ ਮੰਨ ਕੇ ਚੱਲੋ ਵੀ ਬਾਈ ਇਕੱਲਾ ਕਹਿੰਦਾ ਤਾਂ ਕਰਕੇ ਲਿਜਾਣ ਦਾ ਕੋਈ ਸਿਸਟਮ ਨਹੀਂ ਹੈਗਾ। ਤੇ ਬਾਈ ਨੇ ਬੇਨਤੀ ਵੀ ਕਰਨੀ ਹੈ ਵੀਡੀਓ ਪਾ ਕੇ ਵੀ ਜੇ ਕੋਈ ਸੇਵਾਦਾਰ ਭਰਾ ਹਨਾ ਲਿਜਾਣੀ ਚਾਹੁੰਦਾ ਹੋਵੇ ਤਾਂ ਇੱਥੋਂ ਆ ਕੇ ਲਿਜਾ ਸਕਦਾ। ਤੀਹ ਤੋਂ ਬੱਤੀ ਟਰਾਲੀਆਂ ਹੋਣਗੀਆਂ ਬਾਈ ਰਾਮ?
ਹਾਂਜੀ ਹਾਂਜੀ ਬਾਈ, ਆਰਾਮ ਨਾਲ ਤੀਹ ਤੋਂ।
ਤੀਹ ਤੋਂ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਇਸ ਟਾਈਮ ਬਾਈ ਮੈਂ ਪਿੰਡ ਕੌਂਕੇ ਕਲਾਂ ਦੇ ਵਿੱਚ ਆ। ਤੁਹਾਨੂੰ ਪਤਾ ਵੀ ਹੁਣ ਪੰਜਾਬ ਦੇ ਹਾਲਾਤ ਕੀ ਆ ਹਨਾ ਹਨਾ ਤੇ ਇਧਰਲੇ ਪਾਸੇ ਮਾਝੇ ਏਰੀਏ ਦੇ ਵਿੱਚ ਬਹੁਤ ਮਾਰ ਪਈ ਹੈ ਹੜ੍ਹਾਂ ਦੀ, ਜਿਹਦੇ ਕਾਰਨ ਲੋਕਾਂ ਦੇ ਘਰਾਂ ਦੇ ਘਰ ਡੁੱਬ ਗਏ ਹਨਾ, ਲੋਕ ਸੜਕਾਂ ਤੇ ਬੈਠੇ ਆ। ਤੇ ਅੱਜ ਮੈਂ ਕੌਂਕੇ ਕਲਾਂ ਦੇ ਵਿੱਚ ਮੈਨੂੰ ਬਾਈ ਦਾ ਫੋਨ ਆਇਆ ਸੁਬਾਹ, ਬਾਈ ਕਹਿੰਦਾ ਵੀ ਆਪਾਂ ਇੱਕ ਵੀਡੀਓ ਪਾਉਣੀ ਆ। ਬਾਈ ਦੇ ਖੇਤ ਦੇ ਵਿੱਚ ਨਾ ਆਹ ਦੇਖੋ ਇਧਰਲੇ ਪਾਸੇ ਧਾੜ ਨੱਪੀ ਹੋਈ ਆ। ਬਾਈ ਕਹਿੰਦਾ ਵੀ ਇਹ ਅਸੀਂ ਪਹਿਲਾਂ ਅੱਗ ਲਾਉਣ ਲੱਗੇ ਸੀਗੇ ਪਰਾਲੀ ਨੂੰ, ਪਰ ਤੂੜੀ ਬਣਾ ਕੇ ਇਹਦੀ ਧੜ ਅਸੀਂ ਨੱਪਤੀ ਵੀ ਕਈ ਵਾਰ ਕੰਮ ਆ ਜਾਂਦੀ ਹੈ ਨਾ, ਇਹ ਨਹੀਂ ਪਤਾ ਸੀ ਵੀ ਕਿੱਥੇ ਕੰਮ ਆਊਗੀ। ਹੁਣ ਹੜ੍ਹਾਂ ਦੇ ਹਾਲਾਤ ਹੋਏ ਪਏ ਆ, ਤਾਂ ਬਾਈ ਕਹਿੰਦਾ ਵੀ ਇਹ ਤੂੜੀ ਆਪਾਂ ਉੱਥੇ ਦੇ ਦਾਂਗੇ, ਪਰ ਇਹਨਾਂ ਦੇ ਕੋਲੇ ਕੋਈ ਮੰਨ ਕੇ ਚੱਲੋ ਵੀ ਬਾਈ ਇਕੱਲਾ ਕਹਿੰਦਾ ਤਾਂ ਕਰਕੇ ਲਿਜਾਣ ਦਾ ਕੋਈ ਸਿਸਟਮ ਨਹੀਂ ਹੈਗਾ। ਤੇ ਬਾਈ ਨੇ ਬੇਨਤੀ ਵੀ ਕਰਨੀ ਹੈ ਵੀਡੀਓ ਪਾ ਕੇ ਵੀ ਜੇ ਕੋਈ ਸੇਵਾਦਾਰ ਭਰਾ ਹਨਾ ਲਿਜਾਣੀ ਚਾਹੁੰਦਾ ਹੋਵੇ ਤਾਂ ਇੱਥੋਂ ਆ ਕੇ ਲਿਜਾ ਸਕਦਾ। ਤੀਹ ਤੋਂ ਬੱਤੀ ਟਰਾਲੀਆਂ ਹੋਣਗੀਆਂ ਬਾਈ ਰਾਮ?
ਹਾਂਜੀ ਹਾਂਜੀ ਬਾਈ, ਆਰਾਮ ਨਾਲ ਤੀਹ ਤੋਂ ਬੱਤੀ ਟਰਾਲੀ।
ਤੀਹ ਤੋਂ ਬੱਤੀ ਟਰਾਲੀਆਂ ਹੈਗੀਆਂ ਨਾ।
ਹਾਂਜੀ ਹਾਂਜੀ।
ਤੇ ਇਹ ਬਾਈ ਕਿੰਨੇ ਕੁ ਟਾਈਮ ਦੀ ਆ? ਪਿਛਲੇ ਸਾਲ ਹੀ ਕੀਤੀ ਆ?
ਹਾਂਜੀ, ਆਹ ਸਾਲ ਹੀ ਬਣਾਈ ਸੀ ਵੀਰੇ।
ਆਹ ਸਾਲ ਹੀ ਬਣਾਈ ਸੀ, ਆਹ ਸਾਲ ਹੀ ਬਾਈ ਹੋਰਾਂ ਨੇ ਬਣਾਈ ਸੀਗੀ। ਦੇਖ ਲਓ ਨਾ ਜਿੱਥੇ ਜਾਣੀ ਹੁੰਦੀ ਹੈ ਨਾ ਬਾਈ।
ਦੋ ਕੁ ਸਾਲ ਹੀ ਹੋਇਆ ਖੇਤੀ ਕਰਦੇ ਨੂੰ ਵੀਰੇ ਮੈਨੂੰ।
ਅੱਛਾ, ਦੋ ਕੁ ਸਾਲ ਤੁਹਾਨੂੰ ਖੇਤੀ ਕਰਦੇ ਨੂੰ ਹੋਏ।
ਹਾਂ, ਦੂਜਾ ਸਾਲ ਲੱਗ ਚੱਲਿਆ ਇਹ।
ਅੱਛਾ, ਦੂਜਾ ਸਾਲ ਚੱਲਿਆ। ਲਓ ਜੀ, ਤੇ ਕਿਉਂਕਿ ਆਪਣੇ ਏਰੀਏ ਦੇ ਵਿੱਚੋਂ ਜੇ ਕੋਈ ਸੇਵਾਦਾਰ ਭਰਾ ਉੱਥੇ ਕੋਈ ਰਾਸ਼ਨ ਲੈ ਕੇ ਜਾਂਦਾ ਜਾਂ ਪਸ਼ੂਆਂ ਦੇ ਲਈ ਕੋਈ ਚਾਰਾ ਲੈ ਕੇ ਜਾਂਦਾ ਜਾਂ ਤੂੜੀ ਲੈ ਕੇ ਜਾਂਦਾ, ਉਹ ਵੀ ਲੈ ਕੇ ਜਾਇਓ ਜ਼ਰੂਰ ਹਨਾ।
ਹਾਂਜੀ ਹਾਂਜੀ।
ਦੋ ਜਾਂ ਤਿੰਨ ਟਰਾਲੀਆਂ ਖਾਲੀ ਰੱਖ ਕੇ ਇੱਥੋਂ ਭਰ ਕੇ ਲੈ ਜਾਓ। ਜੇ ਪੰਜ ਸੱਤ ਬੰਦੇ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਟਰਾਲੀਆਂ ਲੈ ਗਏ ਤਾਂ ਤੁਸੀਂ ਦੇਖ ਲਓ ਵੀ ਗੱਲ ਕਿੱਥੇ ਚਲੀ ਜਾਣੀ ਹੈ, ਇਹ ਖਤਮ ਹੋ ਜੂਗੀ ਜਮਾਂ। ਇਹ ਸਾਰੀ ਵੀ ਦੇ ਦੋਗੇ ਵੀਰੇ?
ਹਾਂ ਹਾਂ ਵੀਰੇ, ਸਾਰੀ ਹੀ ਦੇ ਦਾਂਗੇ।
ਸਾਰੀ ਵੀ ਦੇ ਦੇਣਗੇ ਬਾਈ ਹੋਰੀ। ਤੇ ਕਿਉਂਕਿ ਹੁਣ ਇਹਨਾਂ ਦੇ ਕੋਈ ਕੰਮ ਦੀ ਨਹੀਂ ਹੈਗੀ ਹੈ ਨਾ ਬਾਈ ਤੁਹਾਡੇ, ਤੇ ਇਹ ਸੇਵਾ 'ਚ ਲੱਗ ਜੂਗੀ ਹਨਾ, ਜਿਵੇਂ ਵੀ ਬਾਬੇ ਦਾ ਹੁਕਮ ਹੋਇਆ ਹਨਾ। ਤੇ ਆਹ ਧੜ ਹੈਗੀ ਆ, ਮੈਂ ਲੋਕੇਸ਼ਨ ਬੋਲਦਾ ਬਾਈ, ਇਧਰਲੇ ਪਾਸੇ ਚੂੜ ਚੱਕ ਰਹਿ ਜਾਂਦਾ।
ਹਾਂਜੀ ਹਾਂਜੀ।
ਜੇ ਤਾਂ ਚੂੜ ਚੱਕ ਲਿਓ ਤੁਸੀਂ ਕੌਂਕਿਆਂ ਨੂੰ ਆਓਗੇ ਤਾਂ ਭੱਠਾ ਤੁਹਾਡੇ ਖੱਬੇ ਪਾਸੇ ਆ ਜਾਊਗਾ, ਭੱਠੇ ਦੇ ਬਿਲਕੁਲ ਸਾਹਮਣੇ। ਜੇ ਕੌਂਕਿਆਂ ਤੋਂ ਚੂੜ ਚੱਕ ਨੂੰ ਆਓਗੇ ਤਾਂ ਇਹ ਸੱਜੇ ਪਾਸੇ ਭੱਠੇ ਦੀ ਨਿਸ਼ਾਨੀ ਦੇਖ ਕੇ।
ਮੋਗੇ ਦੀ ਹੱਦ ਸ਼ੁਰੂ ਹੁੰਦੀ ਹੈ, ਲੁਧਿਆਣੇ ਦੀ ਖਤਮ ਹੋ ਜਾਂਦੀ ਹੈ ਬਾਈ।
ਠੀਕ ਆ ਠੀਕ ਆ, ਆ ਸਾਹਮਣੇ ਹੀ ਆ ਤੁਹਾਡੇ ਜਮਾਂ ਭੱਠੇ ਦੇ ਸਾਹਮਣੇ ਹੀ ਆ ਬਾਈ ਦਾ ਖੇਤ, ਤੇ ਇਹ ਬਾਈ ਦੇ ਖੇਤ ਦੇ ਵਿੱਚ ਹੀ ਆ। ਸੋ ਤੀਹ ਤੋਂ ਬੱਤੀ ਟਰਾਲੀਆਂ ਆਰਾਮ ਦੇ ਨਾਲ ਹੈਗੀਆਂ, ਤਾਂ ਕੋਈ ਵੀ ਬੰਦਾ ਲਿਆ ਸਕਦਾ। ਬਾਈ ਨੰਬਰ ਬੋਲਿਓ ਮਾੜਾ ਜਿਹਾ।
ਸਤਾਨਵੇਂ ਸੱਤ ਸਤਾਨਵੇਂ ਪੰਜਾਹ ਜ਼ੀਰੋ ਪੱਚੀ ਵੀਰੇ ਯਾਰ।
ਸਤਾਨਵੇਂ ਸੱਤ ਪਚਾਨਵੇਂ ਪੰਜਾਹ ਜ਼ੀਰੋ ਪੱਚੀ, ਸਤਾਨਵੇਂ ਸੱਤ ਸਤਾਨਵੇਂ ਪੰਜਾਹ ਜ਼ੀਰੋ ਪੱਚੀ।
ਨਹੀਂ ਨਹੀਂ, ਸਤਾਨਵੇਂ ਸੱਤ ਸਤਾਨਵੇਂ ਪੰਜਾਹ ਜ਼ੀਰੋ ਪੱਚੀ। ਨਾਮ ਮੇਰਾ ਗਗਨਦੀਪ ਸਿੰਘ ਹੈ ਵੀਰੇ।
ਲਓ ਜੀ, ਨਾਂ ਬਾਈ ਦਾ ਗਗਨਦੀਪ ਸਿੰਘ ਆ। ਸੋ ਜਰੂਰ ਜੇ ਕੋਈ ਭਰਾ ਸੇਵਾ ਕਰਨੀ ਚਾਹੁੰਦਾ ਹੋਵੇ ਤਾਂ ਜਰੂਰ ਇੱਥੋਂ ਇੱਕ ਲੈ ਕੇ ਜਾਵੇ ਹਨਾ। ਤੇ ਲਿਜਾਣ ਦਾ ਹੱਲ ਵੀ ਉਹਨਾਂ ਨੂੰ ਆਪ ਹੀ ਕਰਨਾ ਪਊ ਬੰਦੇ ਬੰਦਿਆਂ ਦਾ ਨਾ ਬਾਈ, ਕਿਉਂਕਿ ਬਾਈ ਦਾ ਇਕੱਲੇ ਇਕੱਲਾ ਕਹਿ ਤਾਂ ਕਰਕੇ ਔਖਾ ਹੋ ਜਾਂਦਾ, ਨਾਲ ਕੋਈ ਲੱਗਣ ਵਾਲਾ ਹੈ ਨਹੀਂ ਹਨਾ।
ਹਾਂ ਵੀਰੇ, ਇਕੱਲਾ ਕਰਕੇ ਯਾਰ ਮੈਂ ਹਨਾ।
ਤਾਂ ਕਰਕੇ ਨਹੀਂ ਬਾਈ ਦਾ ਕਹਿੰਦਾ ਮੈਂ ਆਪ ਹੀ ਛੱਡ ਆਉਣੀ ਸੀਗੀ, ਪਰ ਕਈ ਵਾਰੀ ਸਿਸਟਮ ਨਹੀਂ ਬਣਦਾ ਹੁੰਦਾ, ਇਸੇ ਕਰਕੇ ਬਾਈ ਨੇ ਵੀਡੀਓ ਪਵਾ ਕੇ ਬੇਨਤੀ ਕੀਤੀ ਆ। ਸੋ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਆ ਬਾਈ, ਤੇ ਜੇ ਕੋਈ ਭਰਾ ਜ਼ਰੂਰ ਯਾਰ ਸੇਵਾ ਕਰਿਓ ਹਨਾ। ਅਸੀਂ ਵੀ ਦੇਖਾਂਗੇ, ਦੋ ਚਾਰ ਟਰਾਲੀਆਂ ਅਸੀਂ ਵੀ ਲੈ ਕੇ ਜਾਵਾਂਗੇ ਇੱਥੋਂ, ਤੇ ਬਾਕੀ ਦੋ ਚਾਰ ਬੰਦੇ, ਪੰਜ ਛੇ ਬੰਦੇ ਰਲ ਕੇ ਜੇ ਮੰਨ ਕੇ ਚਲੋ ਤੀਹ ਬੱਤੀ ਟਰਾਲੀਆਂ ਹੁੰਦੀਆਂ ਤਾਂ ਤੁਸੀਂ ਲਿਜਾ ਸਕਦੇ ਹੋ ਬਾਈ। ਸੋ ਜਦੋਂ ਮਰਜ਼ੀ ਵੀਰੇ ਫੋਨ ਕਰ ਲੈਣਾ, ਜਦੋਂ ਮਰਜ਼ੀ ਕਾਲ ਕਰ ਲੈ ਬਾਈ ਉਹਨਾਂ ਨੂੰ।
ਹਾਂਜੀ ਹਾਂਜੀ, ਜਦੋਂ ਮਰਜ਼ੀ, ਰਾਤ ਦਿਨ ਰਾਤ ਕੋਈ ਚੱਕਰ ਨਹੀਂ ਬਾਈ ਯਾਰ, ਆਪਾਂ ਸੇਵਾ 'ਚ ਹਾਜ਼ਰ ਹਾਂ।
ਲਓ ਜੀ ਸ਼ੇਅਰ, ਲਓ ਜੀ ਸ਼ੇਅਰ ਕਰ ਦਿਓ ਬਾਈ। ਧੰਨਵਾਦ ਵੀਰੇ, ਮਿਹਰਬਾਨੀ, thank you.
ਧੰਨਵਾਦ।